ਡੱਲੇਵਾਲ ਜੀ ਦਾ ਵਰਤ ਤਾਂ ਨਹੀਂ ਅਸੀਂ ਤੁੜਾਤਾ। ਦੇਖੋ ਜੀ, ਕਿਸਾਨੀ ਬੜੀ ਹੁਣ ਤਾਂ ਟੈਕਨੀਕ ਦੀ ਰਹਿ ਗਈ। ਕੁਦਰਤ ਦੇ ਹੱਥ ਵੀ ਬਹੁਤ ਕੁਛ ਹੈ, ਪਰ ਸਾਡੇ ਆਪ ਦੇ ਵੀ ਹੱਥ ਹੈ। ਅਸੀਂ ਉਹਨੂੰ ਬਚਾ ਕੇ ਰੱਖੀਏ। ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਹਮੇਸ਼ਾ ਅਸੀਂ ਕਿਸਾਨਾਂ ਵਾਸਤੇ ਚੰਗਾ ਸੋਚਿਆ ਤੇ ਚੰਗਾ ਕਰਕੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਇਹਨਾਂ ਭਰਾਵਾਂ ਦੀ ਬਦੌਲਤ ਹੈ। ਚੰਨੂਵਾਲ ਵਾਲੀ ਨਹਿਰ ਦੇ ਨਾਲ ਜਿਹੜਾ ਉਹ ਰਸਤਾ, ਮੇਰਾ ਖਿਆਲ ਕਈ ਵਾਰੀ ਉਹਨਾਂ ਦੇ ਨੀਂਹ ਪੱਥਰ ਰੱਖੇ ਗਏ ਸੀ, ਪਰ ਉਹ ਬਣੀ ਨਹੀਂ ਸੀ। ਹੁਣ ਪਹਿਲੀ ਵਾਰ ਅਸੀਂ ਉਹ ਵੀ ਬਣਾ ਦਾਂਗੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਇਸ ਟਾਈਮ heaven India TV ਵੇਖ ਰਹੇ ਹੋ। ਇਸ ਵੇਲੇ ਦੀ ਜਿਹੜੀ ਖਬਰ ਅਸੀਂ ਲੈ ਕੇ ਆ ਰਹੇ ਹਾਂ, ਉਹ ਆ ਮਾਰਕੀਟ ਕਮੇਟੀ ਬਾਘਾ ਪੁਰਾਣਾ ਦੇ ਜਿਹੜੇ ਨਵ ਨਿਯੁਕਤ ਹੋਏ ਨੇ ਚੇਅਰਮੈਨ ਮਾਨ ਕੋਟਲੇ ਵਾਲਾ, ਮਨਦੀਪ ਸਿੰਘ ਮਾਨ ਕੋਟਲੇ ਵਾਲਾ। ਇੱਕ ਉਹ ਚਿਹਰਾ ਸੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪਿੱਛੇ ਬੜੀ ਮਿਹਨਤ ਕੀਤੀ ਆ ਤੇ ਬੜੇ ਜੁਝਾਰੂ ਵਰਕਰ ਦੇ ਵਜੋਂ ਪੇਸ਼ ਹੋਏ ਆ। ਅੱਜ ਉਹਨਾਂ ਨੂੰ ਜਿਹੜਾ ਕੁਰਸੀ ਤੇ ਬਿਠਾਉਣ ਵਾਸਤੇ ਥੋੜੇ ਟਾਈਮ ਬਾਅਦ ਗੁਰਮੀਤ ਸਿੰਘ ਖੁੱਡੀਆਂ, ਕੈਬਨਿਟ ਮੰਤਰੀ, ਖੇਤੀਬਾੜੀ ਮੰਤਰੀ ਇੱਥੇ ਪਹੁੰਚਣ, ਉਹਨਾਂ ਨਾਲ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਹੋਣਗੇ, ਹਲਕੇ ਦੇ ਸਰਪੰਚ ਹੋਣਗੇ ਤੇ ਜਿਹੜੀਆਂ ਹੋਰ ਸ਼ਖਸੀਅਤਾਂ ਵੀ ਇੱਥੇ ਹਾਜ਼ਰ ਹੋਣਗੀਆਂ। ਗੱਲਬਾਤ ਕਰਾਂਗੇ ਖੇਤੀਬਾੜੀ ਮੰਤਰੀ ਖੁੱਡੀਆਂ ਦੇ ਨਾਲ ਵੀ ਤੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨਾਲ ਵੀ।
ਅੱਛਾ, ਅਸੀਂ ਅੱਜ ਖੇਤੀਬਾੜੀ ਵਿਭਾਗ ਨਾਲ ਜੁੜਿਆ ਹੋਇਆ ਮਹਿਕਮਾ ਮਾਰਕੀਟ ਕਮੇਟੀ ਦਾ ਤੁਸੀਂ ਨਵੇਂ ਚੇਅਰਮੈਨ ਨੂੰ ਤਾਜਪੋਸ਼ੀ ਕਰਵਾਈ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਘਾ ਪੁਰਾਣਾ ਮਾਰਕੀਟ ਕਮੇਟੀ ਦੇ ਨਵੇਂ ਨਿਯੁਕਤ ਹੋਏ ਚੇਅਰਮੈਨ ਸਰਦਾਰ ਮਨਦੀਪ ਸਿੰਘ ਜੀ ਮਾਨ ਸਾਹਿਬ, ਮਾਨ ਕੋਟਲਾ ਪਿੰਡ ਤੋਂ ਆ, ਜਿਹੜੇ ਪਾਰਟੀ ਨਾਲ ਦੇਰਾਂ ਤੋਂ ਜੁੜੇ ਆਏ ਆ ਔਰ ਫਾਊਂਡਰ ਮੈਂਬਰਾਂ ਚੋਂ, ਇਹਨਾਂ ਨੇ ਬਹੁਤ ਲੰਮਾ ਸਮਾਂ ਪਾਰਟੀ ਦੀ ਦਿਲ ਲਾ ਕੇ ਸੇਵਾ ਕੀਤੀ। ਉਹਨਾਂ ਨੂੰ ਅੱਜ ਇਹ ਸੇਵਾ ਸੰਭਾਲ, ਚਾਹੇ ਉਹਨੂੰ ਤਾਜਪੋਸ਼ੀ ਕਹਿ ਦਈਏ, ਚਾਹੇ ਕੁਰਸੀ ਤੇ ਬਿਠਾਉਣ ਦੀ ਗੱਲ ਕਰੀਏ, ਉਸ ਵੇਲੇ ਮੈਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੇਰੇ ਨਾਲ ਇਸ ਹਲਕੇ ਦੇ ਮਾਣਯੋਗ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਮੇਰੇ ਪਿਆਰੇ ਅਜ਼ੀਜ਼ ਨੇ। ਉਹਨਾਂ ਤੋਂ ਇਲਾਵਾ ਰਮਨ ਮਿੱਤਲ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਪਵਨ ਗੁਪਤਾ ਜੀ, ਪ੍ਰਧਾਨ ਨਗਰ ਕੌਂਸਲ, ਸਰਦਾਰ ਰਣਜੀਤ ਸਿੰਘ ਬਰਾੜ, ਵਾਈਸ ਪ੍ਰਧਾਨ, ਮਾਸਟਰ ਮਨਜੀਤ ਸਿੰਘ ਜੀ, ਇਹ ਵੀ ਹਾਜ਼ਰ ਨੇ। ਪਾਰਟੀ ਦੇ ਹੋਰ ਬਹੁਤ ਸਾਰੇ ਮਾਨਯੋਗ ਸਤਿਕਾਰਯੋਗ ਨੇਤਾ ਜਿਨ੍ਹਾਂ ਨੇ, ਵਲੰਟੀਅਰ ਜਿਨ੍ਹਾਂ ਨੇ ਲੰਮਾ ਸਮਾਂ ਪਾਰਟੀ ਦੇ ਨਾਲ ਨਿਭ ਕੇ ਅੱਜ ਜੋ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਇਹਨਾਂ ਭਰਾਵਾਂ ਦੀ ਬਦੌਲਤ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਪੰਜਾਬ ਦੇ ਲੋਕਾਂ ਲਈ ਦਿਨ ਰਾਤ ਇਮਾਨਦਾਰੀ ਨਾਲ ਇਹ ਸਰਕਾਰ ਸੇਵਾ ਨਿਭਾ ਰਹੀ ਹੈ।
ਕਿਉਂਕਿ ਆਲੋਚਨਾ ਕਰ ਦੇਣੀ ਗੱਲ ਵੱਖਰੀ ਹੈ, ਕੰਮ ਕਰਨੇ ਵੱਖਰੀ ਹੁੰਦੀ ਹੈ। ਤਕਰੀਬਨ ਜਦੋਂ ਤੋਂ ਸਰਕਾਰ ਬਣੀ ਹੈ, ਪਹਿਲੇ ਦਿਨ ਤੋਂ ਕਾਰਜਭਾਰ ਜਦੋਂ ਸੰਭਾਲਿਆ, ਉਸ ਤੋਂ ਹੀ ਪੰਜਾਬ ਦੀ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ। 56,000 ਤੋਂ ਵੱਧ ਨੌਕਰੀਆਂ ਦਿੱਤੀਆਂ ਗਈਆਂ। ਇੱਕ ਵੀ ਪਰਿਵਾਰ, ਇੱਕ ਵੀ ਉਹ ਬੱਚਾ ਸਾਡੇ ਤੇ ਉਂਗਲ ਨਹੀਂ ਉਠਾ ਸਕਦਾ ਵੀ ਕਿਤੇ ਲੈਣ ਦੇਣ ਹੋ ਗਿਆ, ਕੈਸ਼ ਫਰਮਾਇਸ਼ ਦੀ ਗੱਲ ਹੋਈ ਹੈ। ਜੇ ਹੁਣ ਕਹੀਏ ਇੱਥੋਂ ਦੀ ਬਾਘਾ ਪੁਰਾਣਾ ਦੀ ਗੱਲ, ਅੰਮ੍ਰਿਤਪਾਲ ਇੱਥੋਂ ਦੇ ਹਿੰਮਤੀ ਐਮਐਲਏ ਨੇ, ਬੜਾ ਵਿਧਾਨ ਸਭਾ ਵਿੱਚ ਵੀ ਬਹੁਤ ਸਾਰੇ ਮੁੱਦੇ ਚੁੱਕਦੇ ਰਹਿੰਦੇ ਆ ਤੇ ਮੇਰੇ ਨਾਲ ਵੀ ਕੁਛ ਤਾਂ ਮੈਨੂੰ ਇਹ ਹਲਕਾ ਹੀ ਇਸ ਤਰ੍ਹਾਂ ਕਿ ਮੇਰੇ ਸਵਰਗਵਾਸੀ ਪਿਤਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵੀ ਚੋਣ ਲੜ ਕੇ ਗਏ ਸਨ। ਉਸ ਵੇਲੇ ਸਾਰਿਆਂ ਨਾਲੋਂ ਵੱਧ ਲੀਡ ਇਸ ਹਲਕੇ ਦੀ, ਸਾਰੇ ਹੀ ਲੋਕਾਂ ਨਾਲ ਬਹੁਤ ਪ੍ਰੇਮ ਪਿਆਰ ਹੈ। ਇਹਨਾਂ ਵੱਲੋਂ ਕੁਝ ਜਿਹੜੀਆਂ ਸੜਕਾਂ ਦੀ ਗੱਲ ਕੀਤੀ ਗਈ ਸੀ, ਕੋਈ ਫੰਡਾਂ ਦੀ, ਤਕਰੀਬਨ 14 ਕਰੋੜ ਤੋਂ ਵੱਧ ਪਹਿਲਾਂ ਫੰਡ ਭੇਜ ਦਿੱਤਾ ਗਿਆ, 12 ਕਰੋੜ ਹੋਰ ਮਨਜ਼ੂਰ ਕਰ ਦਿੱਤਾ ਗਿਆ। 70 ਸੜਕਾਂ ਇਹਨਾਂ ਨੇ ਲਿਖਵਾਈਆਂ ਸੀ ਔਰ ਇੱਕ ਦੋ ਜਿਹੜੀ ਇੱਕ ਚੰਨੂਵਾਲ ਵਾਲੀ ਨਹਿਰ ਦੇ ਨਾਲ ਜਿਹੜਾ ਉਹ ਰਸਤਾ, ਮੇਰਾ ਖਿਆਲ ਕਈ ਵਾਰੀ ਉਹਨਾਂ ਦੇ ਨੀਂਹ ਪੱਥਰ ਰੱਖੇ ਗਏ ਸੀ ਪਰ ਉਹ ਬਣੀ ਨਹੀਂ ਸੀ। ਹੁਣ ਪਹਿਲੀ ਵਾਰ ਅਸੀਂ ਉਹ ਵੀ ਬਣਾ ਦਾਂਗੇ। ਸੇਖੇ ਮਾੜੀ ਮੁਸਤਫਾ, ਕੋਈ ਹੋਰ ਵੀ ਜਿਹੜੀਆਂ ਜਿਸ ਤਰ੍ਹਾਂ ਐਮਐਲਏ ਸਾਹਿਬ ਦੱਸਦੇ ਰਹਿੰਦੇ ਆ, ਉਹਨਾਂ ਤੇ ਤਕਰੀਬਨ ਨਜ਼ਰਸਾਨੀ ਹੁੰਦੀ ਰਹਿੰਦੀ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮਿਹਰ ਹੁੰਦੀ ਰਹਿੰਦੀ।
ਖੁੱਡੀਆਂ ਸਾਹਿਬ, ਜਿਵੇਂ ਹੁਣ ਇਸ ਟਾਈਮ ਅੱਗੇ ਜਿਹੜਾ ਝੋਨੇ ਦੀ ਬਿਜਾਈ ਹੋਣੀ ਹੈ, ਇੱਕ ਤੁਹਾਡਾ ਬਿਆਨ ਆਇਆ ਸੀ ਵੀ ਜਿਹੜੀ ਕਾਟਨ ਨੂੰ ਲੈ ਕੇ ਤੁਸੀਂ 33%
ਜੀ।
ਤੇ ਉਹ 33% ਨਾਲ ਕੀ ਕਿਸਾਨ ਉਹ ਖੁਸ਼ ਹੋ ਜਾਣਗੇ? ਮਤਲਬ ਵੀ
ਨਹੀਂ, ਜਿਹੜੀ ਗੱਲ ਵੇਖੋ, ਜਿੰਨਾ ਕਰ ਸਕਦੇ ਹਾਂ ਸਾਨੂੰ ਕਰਨਾ ਚਾਹੀਦਾ। ਖੁਸ਼ੀ ਤਾਂ ਵਾਹਿਗੁਰੂ ਪਰਮਾਤਮਾ ਹੀ ਹਰ ਇੱਕ ਨੂੰ ਖੁਸ਼ ਕਰ ਸਕਦਾ ਹੁੰਦਾ, ਬੰਦਾ ਮੇਰੇ ਵਰਗਾ ਕੌਣ ਹੈ? ਪਰ ਫਿਰ ਵੀ ਅਸੀਂ ਸਮਝਿਆ ਕਿ ਨਰਮੇ ਦੀ ਫਸਲ ਹੈ, ਉਹਦਾ ਬੀਜ ਮਾੜਾ ਨਾ ਆਵੇ, ਜੋ ਉਹਦੇ ਜਦੋਂ ਬਿਲਿੰਗ ਹੋਊਗੀ ਜਿੱਥੇ ਸਾਡੀ ਸਬਸਿਡੀ ਵਾਸਤੇ, ਫਿਰ ਉਹਨਾਂ ਤੇ ਖਿਲਾਫ ਕਾਰਵਾਈ ਵੀ ਕਰ ਸਕਦਾ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਵੇਂ ਆਪਣੀ ਇਹ ਨਰਮਾ ਬੈਲਟ ਰਹੀ ਹੈਗੀ ਸਾਰਾ ਫਰੀਦਕੋਟ, ਕਿਉਂਕਿ ਲੈ ਕੇ ਤੁਸੀਂ ਵੀ ਇਸੇ ਨਾਲ ਤਾਲੁਕ ਰੱਖਦੇ ਹੋ, ਕਹਿ ਸਕਦੇ ਹਾਂ ਕਿ ਅਗਰ ਕਾਟਨ ਨੂੰ ਆਪਾਂ ਇਹ ਫਰੀਦਕੋਟ ਨੂੰ ਲਿਆਉਣਾ ਚਾਹੁੰਦੇ ਹਾਂ, ਹੋਰ ਇਸ ਤੋਂ ਇਲਾਵਾ ਚੰਗਾ ਕਰਨ ਦੀ ਜ਼ਰੂਰਤ ਹੈਗੀ ਜਿਹੜੇ ਕਿਸਾਨਾਂ ਨੂੰ ਸੌਖਾ ਹੋਵੇ?
ਜੀ ਜੀ ਕਾਟਨ ਵਾਸਤੇ ਮੈਂ ਕੇਂਦਰੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨਾਲ ਵੀ ਦੋ ਤਿੰਨ ਵਾਰੀ, ਬੀਟੀ ਕਾਟਨ ਜਿਹੜੀ ਅਗਲੀ ਜਨਰੇਸ਼ਨ ਲਿਆਂਦੀ ਜਾਵੇ, ਜਿਹਦੇ ਨਾਲ ਉਹਦੇ ਉੱਤੇ ਲੱਗੇ ਹੋਏ ਆ। ਹੁਣ ਪਤਾ ਨਹੀਂ ਕਿੰਨਾ ਟਾਈਮ, ਕਿਉਂਕਿ ਸੈਂਟਰ ਗਵਰਨਮੈਂਟ ਦੇ ਹੱਥ।
ਵਿੱਚ ਕੁਛ ਤਾਂ ਜਲਵਾਯੂ ਇਸ ਤਰ੍ਹਾਂ ਦਾ ਹੋ ਗਿਆ, ਮੌਸਮ ਹੀ ਪਤਾ ਨਹੀਂ ਕਿਹੜੇ ਵੇਲੇ ਕਿਵੇਂ ਹੋ ਜਾਂਦਾ, ਉਹਦੇ ਕਾਰਨ ਵੀ ਹੋ ਜਾਂਦਾ, ਤੇ ਕੁਛ ਜਿਹੜੀ ਰੈਜ਼ਿਸਟੈਂਸ ਵੀ ਘਟ ਗਈ ਹੈ, ਬਿਮਾਰੀਆਂ ਜ਼ਿਆਦਾ ਲੱਗਣ।
ਜਿਵੇਂ ਸਿੱਧੀ ਬਿਜਾਈ ਨੂੰ ਲੈ ਕੇ ਸਰਕਾਰ ਹਮੇਸ਼ਾ ਲੋਕਾਂ ਨੂੰ 1500 ਰੁਪਏ ਦੀ ਮਤਲਬ ਆਫਰ ਦਿੰਦੀ ਹੈ ਵੀ ਤੁਸੀਂ 1500 ਰੁਪਏ ਦੇਵਾਂਗੇ, ਸਿੱਧੀ ਬਿਜਾਈ ਕਰੋ। ਕਿਸਾਨ ਜਿਹੜਾ 1500 ਰੁਪਏ ਤੋਂ ਖੁਸ਼ ਨਹੀਂ, ਕੀ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤੋਂ ਵੱਧ ਕੇ ਪ੍ਰਪੋਜ਼ਲ ਲਿਆ ਸਕਦੀ ਹੈ ਵੀ ਜਿਹੜਾ ਕਿਸਾਨ ਸਿੱਧੀ ਬਿਜਾਈ ਵਾਲੇ ਸਾਈਡ ਤੇ?
ਨਹੀਂ, ਕਿਸਾਨ ਖੁਸ਼ ਹੈ ਜੀ, ਮੈਨੂੰ ਤਾਂ ਨਹੀਂ ਲੱਗਿਆ। ਔਰ ਨਾਲੇ ਪਾਣੀ ਘੱਟ ਲਾਉਣਾ ਪੈਣਾ, ਨਾਲੇ ਮਿਹਨਤ ਘੱਟ ਕਰਨੀ ਪੈਂਦੀ, ਨਾਲੇ 1500 ਰੁਪਈਆ ਗਵਰਨਮੈਂਟ ਉਹਨਾਂ ਨੂੰ ਦਿੰਦੀ।
ਜਿਹੜਾ ਲਗਾਤਾਰ ਕਣਕਾਂ ਨੂੰ ਅੱਗ ਲੱਗ ਰਹੀ ਹੈ, ਕੱਲ੍ਹ ਕਾਫੀ ਨੁਕਸਾਨ ਹੋਇਆ, ਲਗਭਗ 400 ਕਿੱਲਾ ਤਾਂ 5 ਵਜੇ ਤੱਕ ਸੜਿਆ, 20 ਤੋਂ 35 ਕਿੱਲੇ ਮਾੜੀ ਦੇ ਵਿੱਚ ਕੱਲ੍ਹ ਸੜੇ ਆ, ਉਹਦੇ ਲਈ ਕੀ ਮੁਆਵਜ਼ੇ ਦੀ ਤਜਵੀਜ਼ ਲੈ ਕੇ ਆ ਰਹੀ ਹੈ?
ਜ਼ਰੂਰ ਜ਼ਰੂਰ ਜੀ, ਜਿਹੜਾ ਉਹ ਰਜਿਸਟਰ 'ਚ ਪਾਇਆ ਜਾਂਦਾ।
ਫਰੀਦਕੋਟ ਜ਼ਿਲ੍ਹੇ ਦੀ ਅਗਰ ਗੱਲ ਕਰੀਏ ਵੀ ਇੱਥੇ ਪਾਣੀ ਦੀ ਜਿਹੜੀ ਸਤ੍ਹਾ ਲਗਾਤਾਰ ਥੱਲੇ ਜਾ ਰਹੀ ਹੈ, ਝੋਨੇ ਦੀ ਯਾਨੀ ਕਿ ਕਾਸ਼ਤ ਬਹੁਤ ਜ਼ਿਆਦਾ ਹੋ ਰਹੀ ਹੈ। ਪਹਿਲਾਂ ਆਪਾਂ ਕਾਟਨ ਦੀ ਗੱਲ ਕੀਤੀ ਹੈ, ਪਰ ਇਸ ਤੋਂ ਇਲਾਵਾ ਜਿਹੜਾ ਕੋਈ ਬਦਲਵੀਆਂ ਫਸਲਾਂ ਕਰਾਉਣ ਵਾਸਤੇ ਕੋਈ ਪ੍ਰਪੋਜ਼ਲ ਹੈ ਖੇਤੀਬਾੜੀ ਵਿਭਾਗ?
ਕੋਸ਼ਿਸ਼ ਤਾਂ ਹੈ ਜਿਵੇਂ ਮੱਕੀ ਵਗੈਰਾ ਵੱਲ ਹੋਵੇ, ਪਰ ਅਜੇ ਤੱਕ ਕਿਸਾਨ ਹੌਲੀ ਹੌਲੀ ਆਊ, ਝੋਨੇ 'ਚ ਥੋੜ੍ਹੀ ਉਹਨਾਂ ਨੂੰ ਸੁਖਾਲੀ ਫਸਲ ਲੱਗਦੀ, ਆਮਦਨ ਵੀ ਜ਼ਿਆਦਾ ਕਰਿਆ ਜਾਊਗਾ, ਹੋ ਜਾਏਗਾ।
ਜਿਵੇਂ ਮੱਕੀ ਦੀ ਤੁਸੀਂ ਗੱਲ ਕੀਤੀ ਹੈ, ਮੱਕੀ ਦੇ ਕਈ ਵਾਰ ਉਹਨਾਂ ਨੂੰ ਪ੍ਰੋਪਰ ਰੇਟ ਨਹੀਂ ਮਿਲਦੇ ਜਦੋਂ ਲੋਕ ਜ਼ਿਆਦਾਤਰ ਅਚਾਰ ਵਾਲੇ ਪਾਸੇ।
ਨਹੀਂ, ਇਹਦੀ ਚਰਚਾ ਜ਼ਿਆਦਾ ਹੁੰਦੀ ਜਾਂਦੀ ਬਾਈ ਜੀ, ਇਹ ਨਹੀਂ ਗੱਲ ਹੁੰਦੀ। ਮੈਂ ਵੀ ਕਿਸਾਨੀ ਕਰਦਾ, ਕੋਈ ਇੰਨੀ ਗੱਲ ਨਹੀਂ, ਜਾਂ ਕੋਈ ਹੋਰ ਕਾਰੋਬਾਰ ਹੀ ਨਹੀਂ। ਜੇਕਰ ਕਿਸੇ ਦਾ ਕੋਈ ਪੰਪ ਹੈ, ਕਿਸੇ ਦੀ ਆੜ੍ਹਤ ਹੈ, ਕਿਸੇ ਦਾ, ਮੇਰੀ ਤੇ ਕੱਲੀ ਜ਼ਮੀਨ ਹੈ ਜਿੰਨਾ ਕੁ ਹੈ। ਤੇ ਜਿਹੜੀ ਮੱਕੀ ਸੁੱਕਣ ਤੋਂ ਬਾਅਦ ਹੀ ਉਹਦਾ ਜਿਹੜਾ ਮੁੱਲ ਮਿਲਦਾ, ਜਿਹੜੀ ਉਹ ਆ ਜਾਂਦੀ ਹੈ ਦੁਧੀਆ ਜਿਹੀ ਹੁੰਦੀ ਹੈ, ਉਹਨੂੰ ਫਿਰ ਘੱਟ ਮਿਲਦਾ ਤੇ ਚਰਚਾ ਜ਼ਿਆਦਾ ਹੋ ਜਾਂਦੀ ਹੈ ਵੀ ਉਹ ਤਾਂ ਭਾਰ ਹੀ ਵੈਸੇ ਉਸ ਵੇਲੇ ਦੁੱਗਣਾ।
ਕਿਸਾਨਾਂ ਦਾ ਲਗਾਤਾਰ ਜਿਵੇਂ ਪੰਜਾਬ ਦੇ ਵਿਧਾਇਕਾਂ ਨੂੰ ਇਹ ਪੁੱਛਿਆ ਜਾ ਰਿਹਾ ਵੀ ਸਾਡਾ ਜਿਹੜਾ ਮੋਰਚਾ ਕਿਉਂ ਚੁਕਾਇਆ ਗਿਆ, ਤੇ ਇਹ ਸਾਰੇ ਕਾਰਨ ਕੀ ਰਹੇ ਵੀ ਉੱਥੋਂ ਮੋਰਚਾ ਚੁਕਾਉਣ ਵਿੱਚ ਪੰਜਾਬ ਸਰਕਾਰ ਨੂੰ ਪਹਿਲ ਕਰਨੀ ਪਈ?
ਮੈਂ ਚਲੋ ਅਸੀਂ ਤਾਂ ਚੁਕਾਉਣ ਦੀ ਗੱਲ ਰੱਖ ਲੈਂਦੇ ਤੇ ਡੱਲੇਵਾਲ ਜੀ ਦਾ ਵਰਤ ਤਾਂ ਨਹੀਂ ਅਸੀਂ ਤੁੜਾਤਾ। ਮੈਂ ਤਾਂ ਜਦੋਂ ਪਹਿਲੇ ਦਿਨ ਅਸੀਂ ਗਏ ਸੀ, ਅਸੀਂ ਤਾਂ ਬਥੇਰਾ ਕਿਹਾ ਸੀ ਵੀ ਤੁਸੀਂ ਸੰਘਰਸ਼ ਕਰੋ, ਉਦੋਂ ਤਾਂ ਨਹੀਂ, ਇਹ ਤਾਂ ਕਿਉਂਕਿ ਉਹਨਾਂ ਦੀ ਆਪਦੀ ਜਿਸ ਤਰ੍ਹਾਂ ਦੀ ਵਿਉਂਤਬੰਦੀ ਹੈ ਉਸ ਨੂੰ ਉਹ ਜਾਂਦੀ।
ਪੰਜਾਬ ਸਰਕਾਰ ਕੀ ਇਹਨਾਂ ਐਮਐਸਪੀ ਨੂੰ ਲੈ ਕੇ ਕੇਂਦਰ ਨਾਲ ਕੋਈ ਗੱਲਬਾਤ ਚਲਾ ਰਹੀ ਹੈ ਵੀ ਜਿਹੜੀ ਉਹ ਲਗਾਤਾਰ ਜਾਰੀ?
ਪੰਜਾਬ ਸਰਕਾਰ ਦੀ ਹਮੇਸ਼ਾ, ਮੈਨੂੰ ਲੱਗਦਾ ਪਹਿਲੀਆਂ ਸਰਕਾਰਾਂ ਦੀ ਵੀ ਇਸ ਗੱਲ ਵਿੱਚ ਹੁੰਦੀ ਹੋਣੀ ਤੇ ਸਾਡੀ ਵੀ, ਅਸੀਂ ਤਾਂ ਬਹੁਤ ਕਹਿੰਦੇ ਹਾਂ ਵੀ ਸਾਡੀ ਜਿਹੜੀ ਐਮਐਸਪੀ ਉਹ ਦੇਣੀ ਚਾਹੀਦੀ। ਤਾਂ ਐਮਐਸਪੀ ਬਣਾ ਦਿੱਤੀ ਹੈ ਤੇ ਉਹ ਪ੍ਰੋਪਰ ਕਿਉਂ ਨਹੀਂ ਮਿਲਦੀ?
ਕਿਹੜੀਆਂ ਕਿਹੜੀਆਂ ਫਸਲਾਂ ਦੇ ਹੁਣ ਸਰਕਾਰ ਤੁਹਾਡੀ ਜਿਹੜੀ ਐਮਐਸਪੀ ਲਗਾਤਾਰ ਜਿਹੜੀ ਚਾਹੁੰਦੇ ਆ ਵੀ ਆ ਫਸਲਾਂ ਦਾ ਬਦਲਾਅ ਵੀ ਹੋ ਜਾਵੇ ਤੇ ਐਮਐਸਪੀ ਮਿਲੇ ਨਾ।
ਉਹਨਾਂ ਨੇ ਤਾਂ ਦਾਲਾਂ ਦੀ ਗੱਲ ਕੀਤੀ ਹੈ, ਮਸਰ ਦੀ ਦਾਲ ਔਰ ਹਰਹਰ ਦੀ ਦਾਲ, ਉਹ ਫਸਲਾਂ ਨੂੰ ਸਾਡੇ ਜ਼ਿਮੀਂਦਾਰ ਕੋਈ ਬਹੁਤਾ ਮੇਰਾ ਖਿਆਲ ਨਹੀਂ ਪਸੰਦ ਕਰਦੇ ਆ।
ਫਿਰ ਉਹਨਾਂ 'ਚ ਵੀ ਆਮਦਨ ਉਨੀ ਦੀ ਯੀਲਡ ਜੂਲਡ ਬਹੁਤੀ ਨਹੀਂ।
ਕਿਸਾਨਾਂ ਨੂੰ ਕੀ?
ਦੇਖੋ ਜੀ, ਕਿਸਾਨੀ ਬੜੀ ਹੁਣ ਤਾਂ ਟੈਕਨੀਕ ਦੀ ਰਹਿ ਗਈ। ਕੁਦਰਤ ਦੇ ਹੱਥ ਵੀ ਬਹੁਤ ਕੁਛ ਹੈ, ਪਰ ਸਾਡੇ ਆਪ ਦੇ ਵੀ ਹੱਥ ਹੈ। ਅਸੀਂ ਉਹਨੂੰ ਬਚਾ ਕੇ ਰੱਖੀਏ। ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਹਮੇਸ਼ਾ ਅਸੀਂ ਕਿਸਾਨਾਂ ਵਾਸਤੇ ਚੰਗਾ ਸੋਚਿਆ ਤੇ ਚੰਗਾ ਕਰਕੇ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਪੱਤਰਕਾਰ ਭਰਾਵਾਂ ਦਾ ਜੀ। ਸਾਡੇ ਵਿੱਚ ਸਾਡੇ ਖੇਤੀਬਾੜੀ ਮੰਤਰੀ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੀਤ ਸਿੰਘ ਖੁੱਡੀਆਂ ਜੀ, ਜੋ ਮੇਰੀ ਤਾਜਪੋਸ਼ੀ ਤੇ ਅੱਜ ਪਹੁੰਚੇ ਆ, ਇਹ ਸਾਰੀ ਆਮ ਆਦਮੀ ਪਾਰਟੀ ਹਲਕਾ ਬਾਘਾ ਪੁਰਾਣਾ ਵੱਲੋਂ ਉਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਮਾਨ ਸਾਹਿਬ, ਬੜਾ ਵੱਡਾ ਅਹੁਦਾ ਜਿਹੜਾ ਹੁੰਦਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੁੰਦਾ, ਕਿਹੜੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਚੱਲੇ ਆ, ਦਿਮਾਗ ਦੇ ਵਿੱਚ ਰੱਖਣਾ ਹੋਣਗਾ ਵੀ ਆਹ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ?
ਦੇਖੋ, ਜੋ ਮਾਰਕੀਟ ਕਮੇਟੀ ਅੰਡਰ ਕੋਈ ਵੀ ਕੰਮ ਆਉਂਦਾ ਜੀ ਆਪਣੇ, ਇਹ ਸਾਰਾ ਸਾਡੇ ਧਿਆਨ ਵਿੱਚ ਆ। ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਵਾਂਗੇ। ਕਿਸੇ ਨੂੰ, ਕੋਈ ਕਿਸਾਨ ਨੂੰ, ਆੜ੍ਹਤੀਏ ਨੂੰ, ਮਜ਼ਦੂਰ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਹੱਥ ਜੋੜ ਕੇ ਤੁਸੀਂ ਪਹੁੰਚੇ ਹੋ। ਦੂਜੇ ਨੰਬਰ ਤੇ ਮੈਂ ਧੰਨਵਾਦ ਕਰਦਾ, ਮੇਰੇ ਬੜੇ ਸਤਿਕਾਰਯੋਗ ਨੇ, ਸਾਰਾ ਪੰਜਾਬ ਵੀ ਇਹਨਾਂ ਨੂੰ ਵੀ ਪਿਆਰ ਕਰਦਾ, ਖੁੱਡੀਆਂ ਸਾਹਿਬ ਨੂੰ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਪਿਆਰ ਕਰਦਾ। ਤੇ ਸਪੈਸ਼ਲ ਤੌਰ ਤੇ ਜਿਹੜਾ ਸਾਡਾ ਇਲਾਕਾ ਏ, ਚਾਹੇ ਆਪਣਾ ਫਰੀਦਕੋਟ ਹਲਕਾ ਹੋਵੇ, ਚਾਹੇ ਸਾਡਾ ਆਪਣਾ ਬਾਘਾ ਪੁਰਾਣਾ ਹੋਵੇ, ਉਹ ਵੀ ਆਪਣੇ ਸਾਰੇ ਪਰਿਵਾਰ ਨੂੰ, ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਨੇ। ਤੇ ਅੱਜ ਇੰਨੇ ਚੰਗੇ ਸਮੇਂ ਦੇ ਵਿੱਚ, ਕਿਉਂਕਿ ਜਿਹੜੀ ਮਾਰਕੀਟ ਕਮੇਟੀ ਬਾਘਾ ਪੁਰਾਣਾ, ਇਹ ਕੋਈ ਆਮ ਕਮੇਟੀ ਨਹੀਂ ਗੀ। ਸਾਡੀ ਜਿਹੜੀ ਮਾਰਕੀਟ ਕਮੇਟੀ ਬਾਘਾ ਪੁਰਾਣਾ ਮੇਰੇ ਇੱਥੋਂ ਦੇ ਕਿਸਾਨਾਂ ਦੇ ਕਰਕੇ, ਬਾਘੇ ਪੁਰਾਣੇ ਦੇ ਮਜ਼ਦੂਰਾਂ ਦੇ ਕਰਕੇ, ਇੱਥੋਂ ਦੇ ਆੜ੍ਹਤੀਆਂ ਦੇ ਕਰਕੇ ਲਗਭਗ ਪੰਜਾਬ ਦੀਆਂ ਜਿਹੜੀਆਂ ਪਹਿਲੀਆਂ 4-5 ਮਾਰਕੀਟ ਕਮੇਟੀਆਂ ਨੇ ਜਿਹੜੀਆਂ ਸਭ ਤੋਂ ਵਧੀਆ ਕੰਮ ਕਰਦੀਆਂ ਨੇ, ਤਾਂ ਉਹਨਾਂ ਵਿੱਚੋਂ ਆਉਂਦੀ ਆ। ਅੱਜ ਉਸ ਕੁਰਸੀ ਤੇ ਮਨਦੀਪ ਮਾਨ, ਮਾਨ ਕੋਟਲਾ, ਤੁਸੀਂ ਸਾਰੇ ਜਾਣਦੇ ਹੋ, ਕੋਈ ਨਵਾਂ ਚਿਹਰਾ ਨਹੀਂ ਗਾ। ਅੱਜ ਉਹਨਾਂ ਨੂੰ ਚੇਅਰ ਤੇ ਬਿਠਾਉਣ ਦੇ ਵਾਸਤੇ ਮੰਤਰੀ ਸਾਹਿਬ ਪਹੁੰਚੇ ਨੇ, ਗੁਰਮੀਤ ਖੁੱਡੀਆਂ ਜੀ ਪਹੁੰਚੇ ਨੇ। ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਵੀ ਕਹਿਣਾ। ਨਾਲ ਦੀ ਨਾਲ ਜਿਹੜੀਆਂ ਮੰਤਰੀ ਸਾਹਿਬ ਨੇ, ਇਹਨਾਂ ਨੇ ਤਾਂ ਬੜੇ ਹੌਲੀ ਜੇ ਬੜੇ ਪਿਆਰ ਦੇ ਨਾਲ ਆਪਾਂ ਨੂੰ ਪਹਿਲਾਂ ਵੀ 14 ਕਰੋੜ ਦੀ ਤੇ ਹੁਣ ਬੜੇ ਹਲੀਮੀ ਦੇ ਨਾਲ 12 ਕਰੋੜ 58 ਲੱਖ ਦੀ ਸਾਨੂੰ ਜਿਹੜੀ ਸੌਗਾਤ ਦਿੱਤੀ ਹੈ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਕਿਉਂਕਿ ਮੈਨੂੰ ਯਾਦ ਆ ਜਦੋਂ ਵਿਧਾਨ ਸਭਾ ਦੇ ਵਿੱਚ ਇਸ ਲਿੰਕ ਸੜਕਾਂ ਦੀ ਗੱਲ ਚੱਲ ਰਹੀ ਸੀ ਤੇ ਜਦੋਂ ਮੈਂ ਵਿਧਾਨ ਸਭਾ 'ਚ ਉੱਠ ਕੇ ਬੋਲਿਆ, ਤੇ ਕਿਉਂਕਿ ਪ੍ਰਮਾਤਮਾ ਦੀ ਮਿਹਰ ਦੇ ਨਾਲ ਮੰਤਰੀ ਸਾਹਿਬ ਦੀ ਜਿਹੜੀ ਸੀਟ ਆ ਉਹ ਮੇਰੇ ਤੋਂ ਇੱਕ ਸੀਟ ਹੀ ਅੱਗੇ ਆ, ਇੱਕ ਸੀਟ ਅੱਗੇ ਬੈਠੇ ਆ, ਤਾਂ ਇਹਨਾਂ ਨੇ ਉਦੋਂ ਹੀ ਮੇਰੀ ਬਾਂਹ ਫੜ ਕੇ ਕਹਿਤਾ, ਕਹਿੰਦੇ ਵੀ ਐਮਐਲਏ ਸਾਹਿਬ ਤੁਸੀਂ ਕਿਹੜੀ ਸੜਕਾਂ ਦੀ ਗੱਲ ਕਰਦੇ ਹੋ, ਮੈਨੂੰ ਦੱਸੋ। ਇਹ ਸੱਚਾਈ ਆ, ਮੈਂ ਤੁਹਾਨੂੰ ਮੰਤਰੀ ਸਾਹਿਬ ਨਾਲ ਗੱਲ ਨਹੀਂ ਸ਼ੇਅਰ ਕੀਤੀ, ਤੁਹਾਨੂੰ ਦੱਸ ਰਿਹਾ। ਤੇ ਮੈਂ ਉੱਥੇ ਬੈਠੇ ਨੇ ਕਿਹਾ, ਮੈਂ ਕਿਹਾ ਅੰਕਲ ਜੀ ਮੇਰੀਆਂ ਤਾਂ ਸੜਕਾਂ ਜੀ। ਤੇ ਇਹਨਾਂ ਨੇ ਉਦੋਂ ਹੀ ਕਿਹਾ, ਕਹਿੰਦੇ ਦੱਸ ਕਿਹਨੂੰ ਫੋਨ ਕਰਾਉਣਾ। ਇਹਨਾਂ ਨੇ ਆਪ ਆਪਣੇ ਆਫੀਸਰ ਨੂੰ ਫੋਨ ਮਾਰਿਆ ਵੀ ਭਾਈ ਸਾਡੇ ਬਾਘੇ ਪੁਰਾਣੇ ਦੀਆਂ ਸੜਕਾਂ ਦੇ ਦਿਓ, ਤੇ 12 ਕਰੋੜ 58 ਲੱਖ ਦੀਆਂ ਜਿਹੜੀਆਂ ਸਾਨੂੰ ਸੜਕਾਂ ਨੇ, ਜਿਹੜਾ ਇਹਨਾਂ ਨੇ ਜ਼ਿਕਰ ਕੀਤਾ ਚੰਨੂਆਣੇ ਵਾਲੀ ਆਪਣੀ ਨਹਿਰ ਆ, ਉਹ ਸਾਰੀ ਦੀ ਸਾਰੀ ਆਪਾਂ ਪੱਕੀ ਕਰਾਂਗੇ, ਟ੍ਰੈਫਿਕ ਦਾ ਪ੍ਰਬੰਧ ਹੋਊਗਾ। ਸੇਖਾ ਤੋਂ ਮਾੜੀ ਮੁਸਤਫਾ ਜਿਹਦਾ 5 ਤੋਂ 6 ਵਾਰ ਨੀਂਹ ਪੱਥਰ ਰੱਖਿਆ ਗਿਆ, ਲਗਭਗ ਪਿਛਲੇ 20 ਤੋਂ 25 ਸਾਲਾਂ ਤੋਂ ਉੱਤੇ ਚਰਚਾ ਚੱਲਦੀ ਸੀ ਵੀ ਕੌਣ ਬਣਾਊਗਾ ਜੀ, ਤਾਂ ਉਹਦਾ ਵੀ ਕੰਮ ਮੰਤਰੀ ਸਾਹਿਬ ਜੀ ਨੇ ਸਾਨੂੰ ਉਹਦੇ ਵਾਸਤੇ ਪੈਸੇ ਦਿੱਤੇ ਨੇ। ਨਾਲ ਜਿਹੜਾ ਆਪਣੇ ਲੰਡੇ ਤੋਂ ਲੈ ਕੇ ਰੋਡੇ ਵਿੱਚ ਦੀ ਜਿਹੜਾ ਆਪਣੇ ਡੇਮਰੂ ਜਾਂਦਾ ਇਹ ਰੋਡ, ਉਹ ਵੀ ਬਹੁਤ ਵੱਡਾ ਰੋਡ ਆ, ਸਭ ਤੋਂ ਵੱਧ ਟ੍ਰੈਫਿਕ ਉੱਥੇ ਸੀਗਾ, ਉਹਨੂੰ ਵੀ ਅਸੀਂ 18 ਫੁੱਟਾ ਕਰਨ ਵਾਸਤੇ ਇਹਨਾਂ ਨੇ ਸਾਨੂੰ ਪੈਸੇ ਦਿੱਤੇ ਨੇ। ਤਾਂ ਇਹਨਾਂ ਨੇ ਬੜੇ ਹੌਲੀ ਜਿਹੇ ਤਰੀਕੇ ਦੇ ਨਾਲ ਸਾਨੂੰ 15-20 ਕਰੋੜ ਰੁਪਇਆ ਦਿੱਤਾ ਏ ਤੇ ਉਹਦਾ ਅਸੀਂ ਸਾਰਾ ਸਾਡਾ ਬਾਘਾ ਪੁਰਾਣਾ ਹਲਕਾ ਹੱਥ ਜੋੜ ਕੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਤੇ ਜੇਕਰ ਮਾਣ ਦੀ ਗੱਲ ਕਰਨੀ ਹੋਵੇ ਤਾਂ ਜਦੋਂ ਵੀ ਕੋਈ ਤੁਸੀਂ ਮਾਰਕੀਟ ਕਮੇਟੀ ਦੀ ਚੇਅਰਮੈਨੀ ਦਾ ਜ਼ਿਕਰ ਆਉਂਦਾ ਤਾਂ ਮੈਨੂੰ ਅਜੇ ਵੀ ਯਾਦ ਆ, ਮੇਰੇ ਸਾਰੇ ਸਾਥੀ ਬੈਠੇ ਨੇ, ਦੀਪਕ ਸਮਾਲ ਸਰ ਜੀ ਬੈਠੇ ਨੇ, ਸਾਡੇ ਰਮਨ ਜੀ ਬੈਠੇ ਨੇ, ਸਾਰੇ ਸਾਡੇ ਖੜੇ ਨੇ, ਤੁਸੀਂ ਵੀ ਪੱਤਰਕਾਰ ਇਹ ਚੀਜ਼ ਦਾ ਗਵਾਹ ਹੋ। ਬੜਾ ਕੁਝ ਚੱਲਦਾ ਹੁੰਦਾ ਸੀਗਾ ਵੀ ਬਾਘਾ ਪੁਰਾਣਾ ਮਾਰਕੀਟ ਕਮੇਟੀ ਕਿਹਨੂੰ ਹੋਊਗੀ ਜੀ, ਕੀ ਬਣੂਗਾ ਜੀ, ਕੀ ਹੋਊਗਾ। ਤਾਂ ਸਾਡੀ ਪਾਰਟੀ ਦਾ ਮੈਂ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਮੰਤਰੀ ਸਾਹਿਬ ਦਾ, ਸਾਰਿਆਂ ਦਾ ਤੇ ਸਾਡੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸਾਂਝਾ ਫੈਸਲਾ ਲੈ ਕੇ ਜਿਹੜਾ ਸਾਡਾ ਭਰਾ, ਸਾਡਾ ਦੋਸਤ ਜਦੋਂ ਤੋਂ ਪਾਰਟੀ ਬਣੀ ਉਦੋਂ ਤੋਂ ਪਾਰਟੀ ਦੇ ਨਾਲ ਅਸੀਂ ਹਮੇਸ਼ਾ ਗੱਲ ਕਰਦੇ ਆ ਵੀ ਪੰਜਾਬ 'ਚ ਜਿਹੜੇ ਦਰੀਆਂ ਵਿਛਾਉਣ ਵਾਲੇ ਆ, ਜਿਹੜੇ ਪਹਿਲੇ ਦਿਨ ਘਰੋਂ ਘਰ ਗਏ, ਕਿ ਉਹਨਾਂ ਨੂੰ ਚੇਅਰਮੈਨੀਆਂ ਮਿਲਣਗੀਆਂ? ਤੇ ਮੈਂ ਤਾਂ ਛੋਟਾ ਜਿਹਾ ਬੰਦਾ, ਮੇਰੇ ਕੋਲ ਤਾਂ ਬਾਘੇ ਪੁਰਾਣੇ ਦੀ ਜ਼ਿੰਮੇਵਾਰੀ ਆ ਤੇ ਮੈਂ ਬਾਘੇ ਪੁਰਾਣੇ ਦੇ ਵਿੱਚ ਤੁਹਾਡੇ ਨਾਲ ਮੇਰੇ ਸੱਜੇ ਹੱਥ ਜਿਹੜਾ ਬੰਦਾ ਕੁਰਸੀ ਤੇ ਬੈਠਾ, ਇਹ ਉਹ ਬੰਦਾ ਜਿਹਨੇ ਸਾਡੀ ਸਾਰੀ ਦੀਪਕ ਸਮਾਲ ਸਰ ਅੱਗੇ ਸਾਰੀ ਟੀਮ ਦੇ ਨਾਲ ਰਲ ਕੇ ਜਿਹਨੇ ਪਹਿਲੇ ਦਿਨ ਤੋਂ ਕਾਗਜ਼ ਭਰਨੇ ਸ਼ੁਰੂ ਕੀਤੇ, ਮੈਂਬਰਸ਼ਿਪਾਂ ਕੱਟੀਆਂ ਆਮ ਆਦਮੀ ਪਾਰਟੀ ਦੀਆਂ, ਆਪਦੇ ਪਿੰਡਾਂ 'ਚ ਰੇਹੜੀਆਂ ਤੇ ਜਾ ਜਾ ਕੇ ਸਾਡੀ ਟੀਮ, ਸ਼ਹਿਰੀ ਟੀਮ ਖੜੀ ਆ, ਗਗਨ ਵਰਗੇ, ਧਰਮਿੰਦਰ ਵਰਗੇ, ਇਹ ਉਹ ਸਾਥੀ ਨੇ। ਵਿੱਚੋਂ ਸਾਡੇ ਗੁਰਪ੍ਰੀਤ ਮਨਚੰਦਾ, ਸਾਡੇ ਇੱਕ ਦੋ ਸਾਥੀ ਜਿਹੜੇ ਦੁਨੀਆ ਤੋਂ ਵੀ ਚਲ ਗਏ, ਹਰਪ੍ਰੀਤ ਰਿੰਟੂ ਵਰਗੇ, ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਯਾਦ ਕਰਦੇ ਹਾਂ। ਇਹ ਉਹ ਸਾਡੇ ਨੌਜਵਾਨ ਸੀ ਜਿਨ੍ਹਾਂ ਨੇ ਬਾਘੇ ਪੁਰਾਣੇ 'ਚ ਦੱਸਿਆ ਵੀ ਆਮ ਆਦਮੀ ਪਾਰਟੀ ਨਾਂ ਦੀ ਵੀ ਕੋਈ ਚੀਜ਼ ਆ, ਤੇ ਇਹਨਾਂ ਦੀ ਇੰਨੀ ਮਿਹਨਤ ਸਾਰੇ ਇਲੈਕਸ਼ਨਾਂ ਦੇ ਵਿੱਚ ਸਾਡੇ ਨਾਲ ਰਹੇ। ਅੱਜ ਮੈਨੂੰ ਤਾਂ ਇਹ ਲੱਗਦਾ ਵੀ ਮੇਰੇ ਵਾਸਤੇ ਬੜਾ ਚੰਗਾ ਸਮਾਂ ਵੀ ਮੈਂ ਇਹੋ ਜਿਹੇ ਵਰਕਰ ਨੂੰ, ਇਹੋ ਜਿਹੇ ਵਲੰਟੀਅਰ ਨੂੰ ਸਾਡੀ ਵੀ ਕਿਤੇ ਨਾ ਕਿਤੇ ਸਾਡੀ ਵੀ ਉਹ 'ਚ ਸਿਫਾਰਸ਼ ਹੋਈ ਵੀ ਆਪਾਂ ਇਹਨਾਂ ਨੂੰ ਚੇਅਰ ਤੇ ਬਿਠਾਈਏ। ਤਾਂ ਮੈਂ ਦੁਬਾਰਾ ਫੇਰ ਵਧਾਈ ਦਿੰਦਾ, ਮਾਨ ਸਾਹਿਬ ਨੂੰ ਵੀ ਵਧਾਈ ਦਿੰਦਾ, ਇਹਨਾਂ ਦੇ ਮਾਤਾ ਪਿਤਾ ਆਏ ਆ, ਇਹਨਾਂ ਦੇ ਵਾਈਫ ਸਾਡੀ ਭੈਣ ਆਈ ਆ, ਬੱਚੇ ਆਏ ਨੇ, ਸਾਰੇ ਪਰਿਵਾਰ ਨੂੰ ਵਧਾਈ ਵੀ ਦਿੰਦਾ। ਤੇ ਸਪੈਸ਼ਲ ਤੌਰ ਤੇ ਮੈਂ ਮੰਤਰੀ ਸਾਹਿਬ ਦਾ ਦੁਬਾਰਾ ਦੁਬਾਰਾ ਫਿਰ ਇਹ ਧੰਨਵਾਦ ਕਰਦਾ ਵੀ ਜਿਹੜੇ ਲੋਕ ਸਾਰੀ ਦੁਨੀਆ ਕਹਿੰਦੀ ਆ ਵੀ ਦਰਵੇਸ਼ ਸਿਆਸਤਦਾਨ ਨੇ, ਦਰਵੇਸ਼ ਸਿਆਸਤਦਾਨ ਉਹ ਹੁੰਦਾ ਜਿਹੜਾ ਕੰਮ ਜ਼ਿਆਦਾ ਕਰੇ ਤੇ ਗੱਲਾਂ ਘੱਟ ਕਰੇ। ਤਾਂ ਇਹਨਾਂ ਨੇ ਸਾਨੂੰ ਅੱਜ ਉਹੀ ਕੰਮ ਕੀਤਾ। ਇਹਨਾਂ ਨੇ ਬੜੇ ਹੌਲੀ ਜੇ ਕਹਿਤਾ ਵੀ 12 ਕਰੋੜ 58 ਲੱਖ ਰੁਪਇਆ ਦੇਵਾਂਗੇ, ਪਹਿਲਾਂ ਵੀ 13 ਕਰੋੜ ਦਿੱਤਾ, ਅਜੇ ਅਗਲੀ ਗੱਲ ਅਸੀਂ ਬਾਅਦ ਚ ਕਰਾਂਗੇ। ਇਹਨਾਂ ਤੋਂ 12 ਕਰੋੜ ਰੁਪਏ ਦੀ ਅਸੀਂ ਹੋਰ ਡਿਮਾਂਡ ਕੀਤੀ ਸੀ, ਉਹ ਵੀ ਇਹਨਾਂ ਨੇ ਓਕੇ ਕਰਤੀ ਆ। ਤਾਂ ਆਪਣੇ ਬਾਘੇ ਪੁਰਾਣੇ ਚ ਲਗਭਗ 30-35 ਕਰੋੜ ਰੁਪਇਆ ਆਊਗਾ ਸੜਕਾਂ ਵਾਸਤੇ। ਤੇ ਮੈਂ ਵਾਰੀ-ਵਾਰੀ ਸਾਰਿਆਂ ਦਾ, ਸਾਰੀ ਟੀਮ ਦਾ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਸਾਰਿਆਂ ਦਾ।
ਐਮਐਲਏ ਸਾਹਿਬ, ਜਿਹੜੀ ਸੜਕਾਂ ਤੁਸੀਂ ਗੱਲ ਕੀਤੀ, ਜਿਹੜਾ moga ਕੋਟਕਪੂਰਾ ਰੋਡ ਆ, ਇਹਦੇ ਅੱਗੇ ਜਾ ਕੇ ਜੀ ਬਹੁਤ ਵੱਡੇ ਖੱਡੇ ਪੈ ਗਏ ਆ। ਐਸਡੀਐਮ ਸਾਹਿਬ ਦਾ ਧਿਆਨ ਚਲਾਉਂਦਾ ਸੀ ਇਹਨਾਂ ਨੂੰ ਤੇ ਭਰਵਾ ਤੇ, ਪਰ ਉੱਥੇ ਕਈ ਐਕਸੀਡੈਂਟ ਹੋ ਗਏ ਜੋ ਤੇ ਦੁਬਾਰਾ ਪ੍ਰੀਮੈਕਸ ਪੈ ਜਾਏ। ਹੁਣ ਮੰਤਰੀ ਸਾਹਿਬ ਬੈਠੇ ਆ ਜੀ, ਇਹ ਵੀ ਕਰਾਈ ਦਿਓ ਉਹਨਾਂ ਨੂੰ।
ਇਹ ਆਲਰੇਡੀ ਮੈਂ ਜਿਹੜੀ ਫਾਈਲ ਬਣਾ ਕੇ ਦੇ ਵੀ ਦਿੱਤੀ ਆ, ਮੰਤਰੀ ਸਾਹਿਬ ਹਜ਼ਾਰਾਂ ਸਾਈਨ ਕਰਦੇ ਨੇ ਰੋਜ਼, ਇਹਨਾਂ ਨੇ ਪਾਸ ਵੀ ਕਰਤੀ ਆ। ਉਹਦਾ ਨੈਸ਼ਨਲ ਹਾਈਵੇ ਆ, ਅੱਗੇ ਵੀ ਭੇਜਤੀ ਆ। ਉਹਦਾ ਥੋੜੇ ਟਾਈਮ ਬਾਅਦ, ਮਤਲਬ ਤੁਸੀਂ ਮੰਨ ਕੇ ਚੱਲੋ ਵੀ ਮਹੀਨੇ ਡੇਢ ਮਹੀਨੇ ਤੱਕ ਜਿਹੜੀ moga ਤੋਂ ਲੈ ਕੇ ਕੋਟਕਪੂਰਾ ਤੱਕ ਜਿਹੜਾ ਇਹ ਸਾਰਾ ਰੋਡ ਆ, ਇਹਦੇ ਤੇ ਬੜੀ ਜਲਦੀ ਪ੍ਰੀਮਿਕਸ ਪੈ ਜੂ। ਇਹਦਾ ਸਾਡਾ ਪੇਪਰ ਵਰਕ ਆਲਰੇਡੀ ਹੋ ਗਿਆ, ਪੈਸੇ ਸੈਂਕਸ਼ਨ ਆਲਰੇਡੀ ਹੋ ਗਏ, ਬਸ ਅਸੀਂ ਵੇਟ ਕਰਦੇ ਆ ਕਿ ਕਦੋਂ ਆਹ ਮੰਡੀਆਂ ਵਾਲਾ ਰਸ਼ ਘਟੇ, ਨਾਲ ਦੀ ਨਾਲ ਇਹਦਾ ਕੰਮ ਸ਼ੁਰੂ ਹੋ ਜਾਊ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਇਸ ਟਾਈਮ ਸਾਡੇ ਨਾਲ ਮਨਦੀਪ ਮਾਨ ਆ ਜਿਹੜੇ ਕੋਟਲੇ, ਉਹਨਾਂ ਦੀ ਮਾਤਾ ਸਾਡੇ ਨਾਲ ਆ। ਪਹਿਲੀ ਵਾਰੀ ਅਸੀਂ ਆਪਦੇ ਇਤਿਹਾਸ ਦੇਖਿਆ ਕਿ ਜਦੋਂ ਵੀ ਕੋਈ ਬੰਦਾ ਕੁਰਸੀ ਦੇ ਉੱਤੇ ਬਹਿੰਦਾ ਤਾਂ ਉਹਦੇ ਮਾਤਾ ਪਿਤਾ ਪਹਿਲੀ ਵਾਰ ਅਸੀਂ ਵੇਖਿਆ, ਤੇ ਇੱਥੇ ਉਹਨਾਂ ਨੇ ਨੋਟਾਂ ਦੇ ਹਾਰ ਵੀ ਪਾਏ ਆ। ਗੱਲਬਾਤ ਕਰਦੇ ਆ। ਮਾਤਾ, ਕਿਹੋ ਜਿਹਾ ਮਹਿਸੂਸ ਹੋ ਰਿਹਾ ਅੱਜ ਤੁਸੀਂ ਜਦੋਂ ਮਾਨ ਨੂੰ ਕੁਰਸੀ ਤੇ ਬੈਠਾ ਦੇਖਿਆ? ਇੱਕ ਪਾਸੇ ਕੈਬਨਿਟ ਮੰਤਰੀ ਖੁੱਡੀਆਂ ਸਾਹਿਬ ਬੈਠੇ, ਦੂਸਰੇ ਪਾਸੇ ਐਮਐਲਏ ਸਾਹਿਬ ਬੈਠੇ।
ਬਹੁਤ ਬਹੁਤ ਖੁਸ਼ੀ ਹੋਈ ਹੈ ਸਾਨੂੰ ਅੱਜ। ਮੇਰਾ ਪੁੱਤ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਬਹੁਤ ਨਰਮ ਮੇਰਾ ਪੁੱਤ ਆ। ਹਾਂ, ਬਹੁਤ ਘਰੇ ਸਾਡੇ ਗਰੀਬੀ ਸੀ, ਮੇਰੇ ਪੁੱਤ ਨੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤੀ। ਹਾਂਜੀ, ਹੁਣ ਸਾਡੇ ਲਈ ਬਹੁਤ ਧੰਨਵਾਦ ਭਗਵੰਤ ਮਾਨ ਜੀ ਦੇ, ਅੰਮ੍ਰਿਤਪਾਲ ਪੁੱਤ ਦੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਤਾ। ਹਾਂਜੀ, ਪਰ ਮੇਰੇ ਪੁੱਤ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਮਾਤਾ, ਜਦੋਂ ਪਹਿਲਾਂ ਸ਼ੁਰੂਆਤ ਹੋਈ ਸੀਗੀ ਆਮ ਆਦਮੀ ਪਾਰਟੀ ਦੇ, ਉਦੋਂ ਘਰੋਂ ਮਾਨ ਜਦੋਂ ਨਿਕਲਦੇ ਹੋਣਗੇ, ਉਦੋਂ ਤੁਸੀਂ ਉਹਨੂੰ ਕਹਿੰਦੇ ਨਹੀਂ ਸੀ ਵੀ ਤੂੰ ਕਿਹੜੇ ਕੰਮਾਂ ਲੱਗ ਗਿਆ?
ਨਹੀਂ ਨਹੀਂ, ਐ ਨਹੀਂ ਕਿਹਾ ਗਾ। ਕਹਿੰਦਾ ਸੀ ਮੈਨੂੰ ਰੋਕਿਓ ਨਾ, ਮੈਂ ਕਿਸੇ ਟਾਈਮ ਤੇ ਤੁਹਾਨੂੰ ਤਰੱਕੀ ਕਰਕੇ ਵਿਖਾਊਂਗਾ। ਹਾਂਜੀ, ਅਸੀਂ ਰੋਕਿਆ ਨਹੀਂ। ਸਾਡੇ ਘਰੇ ਜਾਂਦੇ ਸੀਗੇ, ਆਦਮੀ ਲੈ ਕੇ ਜਾਂਦਾ ਸੀ। ਮੈਂ ਕਦੇ ਚਾਹ ਤੋਂ ਮੱਥੇ ਵੱਟ ਨਹੀਂ ਪਾਈ, ਕਦੇ ਰੋਟੀ ਤੋਂ ਨਹੀਂ ਸੀ ਪਾਈ। ਮੈਂ ਕਹਿੰਦੀ ਹੁੰਦੀ ਸੀ ਕੋਈ ਨਹੀਂ, ਮੇਰੇ ਪੁੱਤ ਨਾਲ ਯਾਰ ਦੋਸਤ ਆਉਂਦੇ ਹੁੰਦੇ ਆ, ਹਾਂ ਆਉਣ ਦਿਓ, ਕੋਈ ਗੱਲ ਨਹੀਂ। ਮੈਂ ਕਦੇ ਘਬਰਾਈ ਨਹੀਂ ਗਿਆ। ਕਿੰਨੇ ਮਰਜ਼ੀ ਸਾਡੇ ਘਰੇ ਮੁੰਡੇ ਆ ਜਾਣ, ਮੈਂ ਰੋਟੀ ਵਧੀਆ ਬਣਾਉਣੀ।
ਜਦੋਂ ਅੱਜ ਤੁਸੀਂ ਮਾਨ ਨੂੰ ਮਿਲੇ, ਹਾਰ ਪਾਇਆ, ਮਾਨ ਵੀ ਭਾਵੁਕ ਸੀਗਾ ਉਸ ਟਾਈਮ ਤੇ, ਤੁਸੀਂ ਵੀ ਅੰਦਰੋਂ ਭਾਵੁਕ ਮਹਿਸੂਸ ਕਰ ਰਹੇ, ਕਿਹੋ ਜਿਹਾ ਮਹਿਸੂਸ ਹੋ ਰਿਹਾ ਇਸ ਟਾਈਮ?
ਹਾਂਜੀ, ਬਹੁਤ ਖੁਸ਼ ਹੋ ਗਏ ਅਸੀਂ ਤਾਂ। ਹਾਂਜੀ, ਮੇਰਾ ਪੁੱਤ ਨੂੰ ਮਹਾਰਾਜ ਚੜ੍ਹਦੀ ਕਲਾ ਚ ਕਰੇ। ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਮਾਤਾ। ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਉੱਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਅਸੀਂ ਕਿਹਾ ਜੀ ਧਰਨਾ ਚੁਕਾਇਆ ਸੀ, ਪਰ ਅਸੀਂ ਮਰਨ ਵਰਤ ਨਹੀਂ ਤੁੜਵਾਇਆ, ਉਹਨਾਂ ਨੇ ਆਪ ਤੋੜਿਆ। ਵੱਡੀ ਗੱਲ ਆ ਉਹਨਾਂ ਨੇ ਕੀਤੀ ਆ। ਤੇ ਸੜਕਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ ਖੁੱਲੇ ਗੱਫੇ ਜਿਹੜੇ ਬਾਘੇ ਪੁਰਾਣੇ ਦਿੱਤੇ ਜਾਣਗੇ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਜਿਹੜੇ ਗੱਫੇ ਉਹ ਹਲਕਾ ਬਾਘਾ ਪੁਰਾਣਾ ਨੂੰ ਮਿਲਦੇ ਆ ਤੇ ਕਿੰਨੇ ਕੁ ਜਿਹੜੇ ਵਿਕਾਸ ਕਾਰਜ ਉਹ ਨੇਪਰੇ ਚੜ੍ਹਦੇ ਆ। ਕੈਮਰਾਮੈਨ ਪਰਮੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਬਾਘਾ ਪੁਰਾਣਾ।